ਕੁੰਜੀ ਖੋਹ ਲੈ ਜਾਣ ਦੇ ਜਿੱਥੇ ਜਾਂਦਾ ਇਹ, ਮੁੜ ਕੇ ਘਰੇ ਨਾ ਵੜੀ ਸਾਡੇ ਆਣ ਕੇ।
ਓਏ। ਤੁਸੀਂ ਤਾਂ ਫਿਰ ਮੰਨਣਾ ਨਹੀਂ ਹੁੰਦਾ। ਦੱਸ।
ਅਸੀਂ ਨਹੀਂ ਮੰਨਣਾ ਗਾ, ਅਸੀਂ ਆਦੀ ਮਰਜ਼ੀ ਕਰਨੀ।
ਮੈਂ ਤਾਂ ਕਿਹਾ ਮੇਰੇ ਘਰ ਦੇ ਮੰਨ ਜਾਣਗੇ ਤੇ ਤੁਸੀਂ ਦੱਸ।
ਨਹੀਂ ਨਹੀਂ, ਅਸੀਂ ਨਹੀਂ ਲੈ ਕੇ ਕੰਮ ਕਰਨਾ।
ਨਹੀਂ, ਤੇਰੇ ਸਿਰ 'ਚ ਕੀ ਕਿਸੇ ਨੇ ਧੂੜਿਆ ਵਾ?
ਮੰਮਾ, ਕੁੜੀ ਵਧੀਆ ਵਾ, ਮੈਂ ਉਹਨੂੰ ਧੋਖਾ ਨਹੀਂ ਦੇ ਸਕਦਾ, ਬਹੁਤ ਕਰਦੀ ਮੇਰਾ ਉਹ।
ਨਹੀਂ।
ਸੋ ਮੈਨੂੰ ਸਮਝ ਨਹੀਂ ਆ ਰਹੀ ਵਲੌਗ ਕਿੱਥੋਂ ਸ਼ੁਰੂ ਕਰੀਏ ਤੇ ਕਿੱਥੋਂ ਨਾ ਕਰੀਏ। ਸੋ ਐਕਸਾਈਟਮੈਂਟ ਹੀ ਇੰਨੀ ਹੋਈ ਜਾਂਦੀ ਆ, ਮੈਂ ਤੇ ਵੀਡੀਓ ਹੀ ਤਿੰਨ ਚਾਰ ਵਾਰੀ ਬਣਾ ਲਈ ਆ। ਸੋ ਫਾਈਨਲੀ ਅੱਜ ਉਹ ਦਿਨ ਆ ਚੁੱਕਾ, ਅੱਜ ਆਪਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਸਪੈਸ਼ਲ ਇਨਸਾਨ ਨਾਲ ਮਿਲਾਵਾਂਗੇ ਤੇ ਨਾਲੇ ਡਰ ਵੀ ਲੱਗ ਰਿਹਾ ਹੈ, ਘਰਦਿਆਂ ਨੂੰ ਵੀ ਦੱਸਣਾ ਕਿ ਇਦਾਂ ਇਦਾਂ ਕਰਕੇ ਭਈ ਆਹ ਗੱਲਬਾਤ ਹੈਗੀ ਜੀ ਤੁਹਾਡੇ ਮੁੰਡੇ ਦੀ। ਸੋ ਗਾਂਹ ਆਪਾਂ ਘਰਦਿਆਂ ਨੇ ਪਤਾ ਨਹੀਂ ਕੀ ਕਹਿਣਾ, ਉਹ ਚੀਜ਼ ਦੀ ਐਕਸਾਈਟਮੈਂਟ ਵੀ ਹੈ ਕਿ ਖੁਸ਼ੀ ਵੀ ਹੋਊਗੀ ਉਹਨਾਂ ਨੂੰ, ਤੇ ਬਾਕੀ ਘਰਦਿਆਂ ਦੇ ਰਿਐਕਸ਼ਨ ਦੇਖਾਂਗੇ। ਸੋ ਮੈਂ ਬੜੇ ਟਾਈਮ ਦਾ ਸੋਚ ਰਿਹਾ ਸੀ, ਨਾਲੇ ਇੱਕ ਨਾ ਇੱਕ ਦਿਨ ਪਤਾ ਲੱਗਣਾ, ਨਾਲੇ ਤੁਹਾਨੂੰ ਮਿਲਾਇਆ ਜਾਵੇ, ਨਾਲੇ ਘਰਦਿਆਂ ਨੂੰ ਮਿਲਾਇਆ ਜਾਵੇ। ਸੋ ਫਾਈਨਲੀ ਅੱਜ ਉਹ ਦਿਨ ਆ ਚੁੱਕਾ। ਸੋ ਨਾਲੇ ਘਰਦਿਆਂ ਨੂੰ ਦੱਸਾਂਗੇ, ਨਾਲੇ ਤੁਹਾਨੂੰ ਦੱਸਾਂਗੇ। ਸੋ ਤੁਸੀਂ ਵੀ ਕਰਦੇ ਨਹੀਂ ਨਾ ਵੀਰੇ ਤੁਹਾਡਾ ਵਿਆਹ ਉਹ ਸਮਝ ਗਏ। ਸੋ ਸੱਜਣੋ, ਆਪਾਂ ਨਾ ਪੂਰੀ ਸੈਟਿੰਗ ਕੀਤੀ ਹੋਈ ਆ। ਸੋ ਮੈਂ ਚਾਹਣਾ ਕਿ ਜੋ ਵੀ ਗੱਲਬਾਤ ਹੋਵੇ ਕਿ ਘਰਦਿਆਂ ਦੇ ਨੈਚੁਰਲ ਰਿਐਕਸ਼ਨ ਹੋਣ, ਉਹ ਗੱਲਬਾਤ ਤੇ ਕੀ ਕਹਿੰਦੇ ਆ, ਘਰਦਿਆਂ ਦੇ ਕੀ ਰਿਐਕਸ਼ਨ ਆਉਂਦੇ। ਇਸ ਕਰਕੇ ਮੈਂ ਹੀਰੇ ਨੂੰ ਕਿਹਾ ਕਿ ਹੀਰੇ ਤੂੰ ਲੁੱਕ ਕੇ ਕੋਠੇ ਤੇ ਵੀਡੀਓ ਬਣਾਈ, ਕਿ ਉਹਨੇ ਪ੍ਰੋਪਰ ਸੈਟਅਪ ਲਾਇਆ ਕਿ ਚੋਰੀ ਚੋਰੀ ਵੀਡੀਓ ਬਣਾਈ। ਸੋ ਜਿਹੜੇ ਮਾਈਕ ਹੋਣਗੇ ਉਹ ਮੈਂ ਆਪਣੀਆਂ ਜੇਬੀਆਂ 'ਚ ਪਾ ਲੂੰਗਾ ਤਾਂ ਜੋ ਕਿਸੇ ਨੂੰ ਪਤਾ ਨਾ ਲੱਗੇ, ਜੋ ਵੀ ਰਿਐਕਸ਼ਨ ਹੋਵੇ ਨੈਚੁਰਲ ਹੋਵੇ। ਸੋ ਨਾਲੇ ਮਿਲਾਉਣੇ ਕਿ ਉਹਨਾਂ ਨੂੰ ਇਹ ਨਾ ਲੱਗੇ ਕਿ ਭਾਈ ਐਵੇਂ ਕੋਈ ਪ੍ਰੈਂਕ ਕਰਦੇ ਪਏ ਜਾਂ ਵੀਡੀਓ ਬਣਾਉਂਦੇ ਪਏ, ਜੋ ਹੋਊਗਾ ਨੈਚੁਰਲ। ਸੋ A to Z ਕੋਈ ਵਿੱਚ ਆਪਾਂ ਕੱਟ ਨਹੀਂ ਜੇ ਲਾਉਣਾ। ਸੋ ਦੇਖ ਕੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਖੁਸ਼ੀ ਹੋਊਗੀ। ਸਟਾਰਟਿੰਗ ਵਿੱਚ ਤੁਸੀਂ ਦੇਖ ਹੀ ਲਿਆ, ਤੁਸੀਂ ਸਮਝ ਹੀ ਚੁੱਕੇ ਹੋ। ਸੋ ਮੈਨੂੰ ਦੱਸਦੇ ਨੂੰ ਵੀ ਬੜੀ ਖੁਸ਼ੀ ਹੋ ਰਹੀ ਆ। ਸੋ ਐਕਸਾਈਟਮੈਂਟ ਵੀ ਆ, ਥੋੜਾ ਥੋੜਾ ਡਰ ਜਾ ਵੀ ਲੱਗ ਰਿਹਾ ਆ ਕਿ ਚੱਲ ਜੋ ਵੀ ਉਹ ਵਧੀਆ ਹੀ ਹੋਊਗਾ। ਲਓ ਜੀ, ਵੀਡੀਓ ਵਿੱਚ ਇਹਨਾਂ ਨੇ ਆਪਣਾ ਪੂਰਾ ਸਾਥ ਦੇਣਾ ਜੇ, ਰੋਡਾਂ ਨੂੰ ਪਾ ਦੇਣਾ ਆਪਾਂ ਜੇਬੀਆਂ 'ਚ। ਆਵਾਜ਼ ਦੇਖੋ ਫਿਰ ਪਟਾਕੇਦਾਰ ਮਜ਼ੇਦਾਰ ਆਵਾਜ਼ ਸੁਣੂਗੀ ਤੁਹਾਨੂੰ। ਤਿਆਰ ਹੋ?
ਹਾਂ, ਤਾਂ ਹੀ ਆਪਾਂ ਨਾ ਦੂਰੋਂ ਸ਼ੂਟ ਕਰਨਾ ਵੀ ਤਾਂ ਉਹਨਾਂ ਨੂੰ ਭੋਰਾ ਵੀ ਸ਼ੱਕ।
ਹਾਂ, ਨਹੀਂ ਨੇੜੇ ਤੇ ਪਤਾ ਲੱਗ ਗਿਆ ਨਾ, ਅਗਲੇ ਕਹਿਣਾ ਐਵੇਂ ਕੋਈ ਪ੍ਰੈਂਕ ਕਰੀ ਜਾਂਦੇ ਵੀਡੀਓ।
ਹੂੰ, ਚੱਲ ਮੈਂ ਕੋਠੇ ਚੱਲਦਾ। ਓਕੇ, ਮੈਂ ਤੁਹਾਨੂੰ, ਤੁਸੀਂ ਮੈਨੂੰ ਫੋਨ ਕਰੋ ਚੰਗਾ ਫਿਰ ਮੈਂ।
ਚਲ ਓਕੇ ਬਾਈ, ਮੈਂ ਨਹੀਂ ਕਰਨਾ। ਚਲੋ ਸੱਜਣੋ, ਬਹੁਤ ਘੈਂਟ ਵਲੌਗ ਹੋਣਾ, ਨਿਆਰਾ ਨਿਆਰਾ ਹੋਊਗਾ, ਇੰਜੋਏ ਕਰੋਗੇ ਜਰੂਰ।
ਹੂੰ, ਠੀਕ ਹੈ, ਓਕੇ।
ਲਵ you.
ਬਹੁਤ ਅਹਿਮ ਫੈਸਲਾ ਜ਼ਿੰਦਗੀ ਦਾ, ਧਿਆਨ ਨਾਲ ਜਾਇਓ ਚੰਗਾ। ਬੇਬੇ ਹਮੀ ਉੱਧਰ ਥੱਲੇ ਬੈਠੇ ਹੋਏ ਆ, ਆਪਾਂ ਇੱਥੋਂ ਕਰਾਂਗੇ ਰਿਕਾਰਡਿੰਗ ਸਾਰੀ।
ਚਲੋ ਚਲੋ, ਅੱਜ ਮੈਂ ਰੈਡੀ ਹਾਂ, ਮੈਂ ਰੈਡੀ ਹਾਂ।
ਹੀਰੇ, ਮੈਂ ਰੈਡੀ ਹਾਂ, ਚੰਗਾ ਮੈਂ ਚੱਲਿਆ, ਵਧੀਆ ਰਿਕਾਰਡ ਕਰ ਲਈ ਸਭ।
ਆ ਜਾਓ,
ਓਕੇ, ਡਰ ਲੱਗੀ ਜਾਂਦਾ ਗੁਰੂਆ।
ਆ ਜਾਓ, ਆ ਜਾਓ।
ਚੱਲ ਠੀਕ ਹੈ, Okay okay.
ਚੱਲ ਚੱਲ।
ਮੰਮੀ, ਮੰਮੀ, ਉਰੇ ਆਇਆ ਜੀ, ਕੋਈ ਗੱਲ ਕਰਨੀ।
ਹਾਂ, ਕੀ ਗੱਲ ਆ?
ਆਇਆ ਜੀ ਮਾੜਾ ਜਿਹਾ। ਬੇਬੇ ਤੁਸੀਂ ਕਰਦੇ।
ਅੱਗ ਮਚਾਉਣ ਲੱਗੀ।
ਲਸਣ ਛਿੱਲਦੀ ਸਬਜ਼ੀ ਧਾਰਾਂ ਨੂੰ।
ਆਇਆ ਜੀ ਮਾੜਾ ਜਿਹਾ, ਕੋਈ ਜ਼ਰੂਰੀ ਗੱਲ ਕਰਨੀ ਆ।
ਰੋਟੀ ਪਾਣੀ ਤੋਂ ਵੀ ਜ਼ਰੂਰੀ ਆ ਕੋਈ ਗੱਲ?
ਹਾਂਜੀ, ਬੈਠੋ ਮਾੜਾ। ਕੀ ਬਣਾਉਣ ਲੱਗੇ?
ਆ ਬਤਾਊਂ ਜਿਹੜੇ ਘਰੋਂ ਤੋੜੇ, ਮੈਂ ਕਿਹਾ ਬਣਾ ਲਈਏ ਅੱਜ।
ਬੈਠੇ ਆ ਜੀ ਇੱਥੇ।
ਦਾਲ ਵੀ ਪਈ ਆਉਂਦਾ ਤੇ ਮੈਂ ਕਿਹਾ ਖਰਾਬ ਹੋ ਜਾਣੇ, ਤੋੜ ਕੇ ਰੱਖੇ, ਚੱਲ ਬਣਾ ਲਈਏ।
ਤੇ ਮੈਂ ਨਾ ਕੋਈ ਜ਼ਰੂਰੀ ਗੱਲ ਕਰਨੀ ਸੀਗੀ।
ਅੱਗੇ ਵੀ ਤੇ ਜ਼ਰੂਰੀ ਕਰਦਾ ਸਾਰੀਆਂ ਗੱਲਾਂ।
ਤੇ ਮੈਨੂੰ ਸਮਝ ਨਹੀਂ ਆਉਂਦੀ ਪਈ ਮੈਂ ਕਿੱਥੋਂ ਸ਼ੁਰੂ ਕਰਾਂ ਤੇ ਕਿੱਥੋਂ ਨਾ ਕਰਾਂ।
ਲੈ, ਇੱਕ ਜ਼ਰੂਰੀ ਗੱਲ ਕਰਨੀ, ਇੱਕ ਪਤਾ ਨਹੀਂ ਲੱਗਦਾ ਤੈਨੂੰ ਕਿੱਥੋਂ ਸ਼ੁਰੂ ਕਰਨੀ ਤੇ ਕਿੱਥੋਂ।
ਨਹੀਂ, ਅੱਗੇ ਵੀ ਮੈਂ ਬੜੀ ਵਾਰੀ ਸੋਚਿਆ ਕਿ ਮੈਂ ਕਰਾਂ, ਤੁਹਾਡੇ ਕੋਲੇ ਗੱਲ ਸ਼ੇਅਰ ਕਰਾਂ, ਪਰ ਅੰਦਰੋਂ ਅੰਦਰ ਮੇਰਾ ਹੌਸਲਾ ਨਹੀਂ ਪੈਂਦਾ ਸੀ।
ਕਿਉਂ ਹੌਸਲਾ ਤੇਰਾ ਕਿਉਂ ਨਹੀਂ ਪੈਂਦਾ?
ਥੋੜ੍ਹਾ ਡਰ ਜਿਹਾ ਵੀ ਲੱਗਦਾ। ਤੇ ਚਲੋ
ਕੰਮ ਹੀ ਇਹੋ ਜਿਹੇ ਕਰੋ ਜਿਹੜੇ ਡਰ ਲੱਗਦਾ।
ਚਲੋ ਇਹੋ ਜਿਹੀ ਗੱਲ ਕਦੇ ਕੀਤੀ ਨਹੀਂ ਤੁਹਾਡੇ ਕੋਲੇ, ਅੱਜ ਮੈਂ ਕਰਨ ਲੱਗਾ ਵਾਂ।
ਹੂੰ
ਤੇ ਚਲੋ ਵਿਆਹ ਤੇ ਮੰਮਾ ਇੱਕ ਦਿਨ ਹੋਣਾ ਹੀ ਆ, ਹਨਾ।
ਹੂੰ
ਤੇ ਮੈਂ ਸੋਚਦਾ ਸੀ ਕਿਉਂ ਨਾ ਤੁਹਾਡੇ ਕੋਲੇ ਗੱਲ ਸ਼ੇਅਰ ਕੀਤੀ ਜਾਵੇ, ਜਿਹੜੇ ਇੰਨੇ ਟਾਈਮ ਤੋਂ ਮੈਂ ਸੋਚ ਰਿਹਾ ਸੀ ਕਿ ਮੈਂ ਦੱਸਾਂ ਕਿ ਨਾ ਦੱਸਾਂ। ਹੈਂ ਬੇਬੇ?
ਦੱਸੋ, ਦੱਸਣ ਵਾਲੀ ਗੱਲ ਦੱਸਣ ਵਾਲੀ ਦੱਸੋ।
ਤੇ
ਢਿੱਡ 'ਚ ਜ਼ਰੂਰ ਰੱਖਣੀ ਹੈ।
ਮੈਂ ਕਹਿੰਦਾ ਸੀ ਚੱਲ ਵਿਆਹ ਤੇ ਇੱਕ ਦਿਨ ਹੋਣਾ ਹੀ ਆ, ਹਨਾ, ਸਾਰੇ ਕਰਾਉਂਦੇ ਹੀ ਆ।
ਆਹੋ। ਹਾਂ।
ਤੇ ਮੈਂ ਨਾ ਆਪਦੇ ਲਈ ਮੰਮਾ ਇੱਕ ਕੁੜੀ ਲੱਭੀ ਹੋਈ ਸੀਗੀ, ਤੇ ਅੱਜ ਮਹਾਂ ਜੀਰਾ ਜਿਹਾ ਕੱਢ ਕੇ ਕਹਿਓ ਨਾ, ਜੀਰਾ ਜਿਹਾ ਕੱਢ ਕੇ ਤੁਹਾਨੂੰ ਦੱਸਣ ਲੱਗਾ ਵਾਂ।
ਦੱਸ ਫਿਰ ਦੱਸ।
ਇਹ ਕਿ ਮੈਂ ਕੁੜੀ ਲੱਭੀ ਹੋਈ ਆ ਤੇ ਕਾਫੀ ਟਾਈਮ ਤੋਂ ਸਾਡੀ ਗੱਲਬਾਤ ਚੱਲਦੀ ਹੈ ਨਾ। ਤੇ ਮੈਂ ਸੋਚਿਆ ਕਿ ਚਲੋ ਕਿ ਹੁਣ ਜਦੋਂ ਵਿਆਹ ਮੈਂ ਕਰਾਉਣਾ ਹੀ ਉੱਧਰ, ਤੇ ਮਾਂ ਪਿਓ ਜ਼ਰੂਰੀ ਹੈ ਨਾ, ਤੇ ਤੁਹਾਨੂੰ ਦੱਸਿਆ ਜਾਵੇ। ਮੈਨੂੰ ਲੱਗਦਾ ਹੈ ਕਿ ਅੱਜ ਜਿਵੇਂ ਸਹੀ ਟਾਈਮ ਆ ਦੱਸਣ ਦਾ।
ਹੂੰ।
ਤੇ ਮੈਂ ਤੁਹਾਨੂੰ ਉਹ ਦਿਖਾਉਣਾ ਆਹ ਹੀ ਕੁੜੀ।
ਨਹੀਂ, ਇਹ ਕਦੋਂ ਫੋਟੋ ਕਰਾ ਲਈ ਕੁੜੀ ਨਾਲ ਤੂੰ?
ਮੈਨੂੰ ਵੀ ਵਿਖਾ। ਸ਼ਰਮ ਤਾਂ ਨਹੀਂ ਆਉਂਦੀ? ਕੀ ਤੇਰੇ ਲੱਛਣ ਫੜੇ?
ਨਹੀਂ, ਕਿਤੇ ਵੀਡੀਓ ਤਾਂ ਨਹੀਂ ਬਣਾਉਂਦੇ ਪਏ?
ਹੈਂ?
ਪ੍ਰੈਂਕ ਤਾਂ ਨਹੀਂ ਕਰਦਾ ਤੂੰ ਸਾਡੇ ਨਾਲ?
ਨਹੀਂ ਨਹੀਂ, ਮੈਂ ਸੀਰੀਅਸ ਹਾਂ।
ਸੀਰੀਅਸ ਪਹਿਲਾਂ ਤਾਂ ਤੂੰ ਇਸ ਟੌਪਿਕ ਤੇ ਕਦੇ ਸਾਡੇ ਨਾਲ ਗੱਲ ਨਹੀਂ ਕੀਤੀ ਤੂੰ।
ਮੈਂ ਉਹੀ ਕਹਿੰਦਾ ਪਿਆ ਸੀ, ਮੈਂ ਬੜੇ ਟਾਈਮ ਦਾ ਸੋਚੀ ਜਾਂਦਾ ਸੀ ਕਿ ਤੁਹਾਡੇ ਕੋਲੇ ਗੱਲ ਕਰਾਂ ਕਰਾਂ ਕਿਵੇਂ ਕਰਾਂ।
ਹੂੰ।
ਤੇ ਕੁੜੀ ਵੀ ਚੱਲ ਵਧੀਆ ਵਾ।
ਨਹੀਂ, ਕੁੜੀਆਂ ਤਾਂ ਚੱਲ ਵਧੀਆ ਹੀ ਹੁੰਦੀਆਂ, ਅਸੀਂ ਤਾਂ ਕਦੇ ਸੋਚਿਆ ਹੀ ਨਹੀਂ ਤੂੰ ਐਡਾ ਭੋਲਾ ਭਾਲਾ ਐਂ ਕੱਢ ਕੇ ਮਾਰੇਂਗਾ। ਸਾਡੇ ਵੀ ਅਰਮਾਨ ਆ ਕੋਈ, ਅਸੀਂ ਆ ਤੇ ਮੈਂ ਤੇ ਤੇਰੇ ਡੈਡੀ ਸਲਾਹ ਕਰਦੇ ਹੁੰਦੇ ਆ, ਇੰਨੇ ਰਿਸ਼ਤੇ ਹੁੰਦੇ ਵੀ ਅਸੀਂ ਆਪੇ ਤੇਰੇ ਵਾਸਤੇ ਕੁੜੀ ਵੇਖਾਂਗੇ, ਵੇਖਣ ਜਾਵਾਂਗੇ ਸਾਰੇ ਜਾਣੇ, ਸਾਰਾ ਤੇਰਾ ਰੀਝਾਂ ਨਾਲ ਵਿਆਹ ਕਰਾਂਗੇ ਤੇਰਾ। ਤੇ ਸਾਨੂੰ ਤਾਂ ਪਤਾ ਹੀ ਨਹੀਂ ਤੂੰ ਆਪ ਹੀ ਵੇਖੀ ਫਿਰਦਾ ਕੁੜੀਆਂ।
ਨਹੀਂ, ਕੁੜੀ ਵਧੀਆ ਵਧੀਆ ਪੜ੍ਹੀ ਲਿਖੀ ਆ ਮੰਮਾ।
ਤੇ ਸਾਡੇ ਵੀ ਅਰਮਾਨ ਹੈਗੇ, ਅਸੀਂ ਵੀ ਤੇਰਾ ਵਧੀਆ ਵੇਖ ਕੇ ਹੀ ਕਰਾਂਗੇ। ਮਾਂ ਪਿਓ ਕੋਈ ਵੀ ਆ ਵਧੀਆ ਵੇਖ ਕੇ ਕਰਦਾ, ਐਵੇਂ ਤਾਂ ਨਹੀਂ ਕਰਦਾ ਕੋਈ ਵੀ।
ਬਾਹਰ ਨਿਕਲ ਗਿਆ, ਖਰਾਬ ਹੀ ਹੋ ਗਿਆ ਸਗੋਂ, ਲੱਛਣ ਮਾੜੇ ਫੜ ਲਏ। ਅਸੀਂ ਤਾਂ ਆਖਿਆ ਸੀ ਭਲਾ ਮਾਨਸਾ ਭਲਾ ਮਾਨਸਾ, ਤੂੰ ਤਾਂ ਸਾਡੀ ਬੇਇੱਜ਼ਤੀ ਕਰਾ ਕੇ ਰੱਖ ਦਿੱਤੀ।
ਤੂੰ ਇਹ ਸੋਚ, ਤੈਨੂੰ ਕਿੰਨੇ ਲੋਕ ਵੇਂਹਦੇ ਆ, ਕੀ ਸਿੱਖਣਗੇ ਤੇਰੇ ਤੋਂ? ਤੈਨੂੰ ਕੋਈ ਸ਼ਰਮ ਨਹੀਂ ਆਉਂਦੀ ਗੀ?
ਉਹ ਨਹੀਂ ਮੰਮਾ, ਕੁੜੀ ਵਧੀਆ ਪੜ੍ਹੀ ਲਿਖੀ ਆ।
ਹਾਂ। ਭਲਾ ਪੜ੍ਹੀ ਲਿਖੀ ਆ, ਅਸੀਂ ਕਿਹੜਾ ਤੈਨੂੰ ਅਨਪੜ੍ਹ ਨਾ ਕਰਦੇ, ਤੇ ਪੜ੍ਹੀ ਲਿਖੀ ਵੇਂਹਦੇ ਵਧੀਆ, ਘਰ ਪਰਿਵਾਰ ਵਧੀਆ ਵੇਂਹਦੇ, ਜਿਵੇਂ ਦੇ ਆਪਾਂ ਅਗਲੇ ਵੀ ਉਵੇਂ ਦੇ ਵੇਂਹਦੇ ਵੀ ਹਾਂ ਵਧੀਆ ਵਾ, ਆਪਣੇ ਵਰਗੇ ਸ਼ਰੀਫ ਬੰਦੇ।
ਅਸੀਂ ਤਾਂ ਆਪਦੀ ਮਰਜ਼ੀ ਨਾਲ ਕਰਨਾ, ਅਸੀਂ ਤੇਰੇ ਤੇ ਨਹੀਂ ਰਹਿਣਾ। ਅਸੀਂ ਆਪਣੀ ਮਰਜ਼ੀ ਨਾਲ ਵਿਆਹ ਕਰਨਾ, ਕਦੋਂ ਦੇ ਵਿਆਹ ਵਿਆਹ ਕਰਦੇ ਆ, ਤੇ ਤੂੰ ਆਪਦੀ ਆਪ ਹੀ ਫੋਟੋ ਕਰਾਈ ਫਿਰਦਾ।
ਆਹੋ।
ਨਹੀਂ ਬੇਬੇ, ਕੁੜੀ ਵਧੀਆ ਵਾ।
ਕੋਈ ਨਹੀਂ ਗਾ ਕੁੜੀ ਵਧੀਆ, ਅਸੀਂ ਤਾਂ ਆਪਦੀ ਮਰਜ਼ੀ ਨਾਲ ਕਰਾਂਗੇ।
ਨਹੀਂ ਬੇਬੇ, ਜਦੋਂ ਵੇਂਹਦੇ ਆ ਸਾਰਿਆਂ ਨੂੰ ਕੁੜੀਆਂ ਵਧੀਆ ਹੀ ਲੱਗਦੀਆਂ।
ਵਧੀਆ ਹੁੰਦੀਆਂ ਕੁੜੀਆਂ, ਹੁਣ ਸਾਰੀਆਂ ਹੀ ਪੜ੍ਹੀਆਂ ਲਿਖੀਆਂ ਹੀ ਹੁੰਦੀਆਂ।
ਹਾਂ, ਕੁੜੀਆਂ ਤਾਂ ਵਧੀਆ ਹੀ ਹੁੰਦੀਆਂ, ਹੁਣ ਜਿਹੜੀ ਅਸੀਂ ਲੱਭਾਂਗੇ ਉਹ ਕਿਹੜਾ ਮਾੜੀ ਹੋਊਗੀ, ਉਹ ਵੀ ਵਧੀਆ ਹੀ ਹੋਊਗੀ।
ਹਾਂ,
ਤੂੰ ਤਾਂ ਹੋਰ ਪਰੇਸ਼ਾਨੀ ਲਾਤੀ ਮਨ ਨੂੰ। ਅਸੀਂ ਤਾਂ ਇੰਨੀਆਂ ਘਾੜਤਾਂ ਘੜੀ ਫਿਰਦੇ ਆਂ ਦਿਮਾਗ 'ਚ ਆਪਦੇ ਵੀ ਇਹ ਕੱਲਾ ਕੱਲਾ ਮੁੰਡਾ ਵਿਆਹੁਣਾ, ਐਂ ਕਰਾਂਗੇ ਐਂ ਕਰਾਂਗੇ।
ਨਹੀਂ, ਕੁੜੀ ਵਧੀਆ, ਸਾਨੂੰ ਹੋ ਗਏ ਆ 3-4 ਸਾਲ ਹੋ ਗਏ ਆ।
ਲੈ ਬੇਬੇ,
ਵੇਖ ਲੈ ਆਪਦੀਆਂ ਮਰਜ਼ੀਆਂ ਕਰਦਾ, ਬਾਹਰ ਨਿਕਲ ਕੇ ਖਰਾਬ ਹੋ ਗਿਆ, ਵਿਗੜ ਹੋ ਗਿਆ।
ਆਪਾਂ ਤਾਂ ਇਹਨੂੰ ਭੋਲਾ ਭਾਲਾ, ਮੈਂ ਨੀ ਵੀ ਇੰਨਾ ਭੋਲਾ ਮੁੰਡਾ ਸਾਡਾ, ਇਹਨੂੰ ਇਹਨਾਂ ਕੰਮਾਂ ਦਾ ਪਤਾ ਹੀ ਨਹੀਂ।
ਹਾਂ, ਵਿਗੜ ਗਿਆ ਇਹ ਤਾਂ ਸਗੋਂ। ਮੈਂ ਤਾਂ ਕਦੋਂ ਦੀ ਸੀ ਵਿਆਹ, ਜਿਹੜਾ ਕੋਈ ਆਉਂਦਾ ਵਿਆਹ ਕਰ ਲਾ, ਜਿਹਦੇ ਕੋਲ ਵਿਆਹ ਕਰ ਲਾ, ਕੀ ਵਿਆਹ ਕਰ ਲਾ, ਇਹ ਤਾਂ ਆਪਦੀ ਮਰਜ਼ੀ ਕਰਦਾ ਫਿਰਦਾ। ਇਹ ਸਾਨੂੰ ਪੁੱਛ ਕੇ ਕਰਦਾ ਜਿਹੜਾ ਕੁਛ ਕਰਦਾ?
ਨਹੀਂ, ਮੈਂ ਤਾਂ ਹੀ ਸੋਚਿਆ, ਮੈਂ ਕਿਹਾ ਤੁਹਾਡੇ ਕੋਲੇ ਗੱਲ ਡਿਸਕਸ ਕਰਾਂ।
ਲੈ 2 ਸਾਲ ਹੋ ਗਏ ਤੇ ਹਜੇ ਆਂਦਾ ਡਿਸਕਸ ਕਰਾਂ।
ਮੈਂ ਕਿਹੜਾ ਕਰਾਈ ਜਾਂਦਾ, ਮੈਂ ਗੱਲ ਹੀ ਡਿਸਕਸ ਕਰਦਾ ਪਿਆ ਕਿ
ਤੇ ਗੱਲ ਵੀ ਤੂੰ ਉਦਣ ਦੀ ਕਰਨੀ ਸੀ ਜਿੱਦਣ ਦੀ ਫੋਟੋ ਕਰਾਈ ਸੀ, ਉਦਣ ਦੀ ਕਿਉਂ ਨਾ ਕਰਾਈ ਗੱਲ ਸਾਡੇ ਨਾਲ?
ਹਾਂ, ਹੁਣ ਵਿਖਾਉਂਦਾ ਫੋਟੋਆਂ।
ਉਦਣ ਭਗਾਉਂਦਾ ਸਾਨੂੰ।
ਉਹ ਕੁੜੀ ਵਧੀਆ ਮੰਮਾ, ਉਹ ਪਤਾ ਕਿੰਨਾ ਕਰਦੀ ਆ ਮੇਰਾ।
ਤੇ ਕੁੜੀਆਂ ਵਧੀਆ ਹੀ ਕਰਦੀਆਂ ਹੁੰਦੀਆਂ, ਤੇਰਾ ਤਾਂ ਕਰਦੀ ਆ, ਤੇ ਜੇ ਸਾਰਿਆਂ ਦਾ ਕਰੂਗੀ ਫੇਰ ਹੀ ਆ। ਅਸੀਂ ਉਹ ਜਿਹਾ ਘਰ ਆ ਵੇਖਣਾ ਜਿਹੜੀ ਕੁੜੀ ਸਾਰਿਆਂ ਦੀ ਨਾਨਿਆਂ ਦਾ ਰਿਸਪੈਕਟ ਕਰੇ, ਆਏ ਗਏ ਦਾ ਵੀ ਸਾਰਿਆਂ ਦਾ ਖੜੇ।
ਇੱਜ਼ਤ ਮਾਨ ਕਰੇ ਸਾਡਾ, ਆਏ ਗਏ ਜੀ ਪਕੜ ਕਰੇ।
ਹਾਂ, ਅਸੀਂ ਉਹੋ ਜਿਹੀ ਕੁੜੀ ਆਪ ਵੇਖਣੀ ਆ ਅਸੀਂ।
ਨਹੀਂ
ਅਸੀਂ ਤਾਂ ਆਪਦੀ ਮਰਜ਼ੀ ਕਰਨੀ, ਅਸੀਂ ਆਪਦੀ ਮਰਜ਼ੀ ਨਾਲ ਵਿਆਹ ਕਰਨਾ, ਇੱਕ ਜਵਾਕ ਵਿਆਹੁਣਾ, ਅਸੀਂ ਤੇਰੇ ਤੇ ਨਹੀਂ ਰਹਿਣਾ ਗਾ।
2 ਸਾਲ ਹੋ ਗਏ ਆ।
ਮੰਮਾ, ਕੁੜੀ ਵਧੀਆ ਵਾ, ਮੈਂ ਉਹਨੂੰ ਧੋਖਾ ਨਹੀਂ ਦੇ ਸਕਦਾ, ਬਹੁਤ ਕਰਦੀ ਮੇਰਾ ਉਹ।
ਨਹੀਂ, ਉਹ ਕੁੜੀ ਨੂੰ ਤੂੰ ਧੋਖਾ ਨਹੀਂ ਦੇ ਸਕਦਾ, ਸਾਨੂੰ ਧੋਖਾ ਦੇ ਸਕਦਾ।
ਤੇ ਮਾਪਿਆਂ ਨੂੰ ਧੋਖਾ ਦੇ ਸਕਦਾ ਤੂੰ?
ਨਹੀਂ ਆਂਦਾ ਉਹ ਬਹੁਤ ਕਰਦੀ ਤੇ ਅਸੀਂ ਤੇਰਾ ਕਰਦੇ ਨਹੀਂ, ਅਸੀਂ ਨਹੀਂ ਕਰਦੇ ਤੇਰਾ। ਤੈਨੂੰ ਐਡਾ ਵੱਡਾ ਪੜ੍ਹਾ ਲਿਖਾ ਕੇ ਐਡਾ ਵੱਡਾ ਕੀਤਾ ਤੈਨੂੰ, ਤੇ ਆਂਦਾ ਉਹ ਬਹੁਤ ਕਰਦੀ। ਉਹ 2 ਸਾਲਾਂ 'ਚ ਹੀ ਤੇਰਾ ਕਰਨ ਲੱਗ ਗਈ ਤੇ ਅਸੀਂ ਤੈਨੂੰ 23-24 ਸਾਲਾਂ ਦਾ ਇੰਨਾ ਚਿਰ ਦਾ ਪਿਆਰ।
2 ਨਹੀਂ, 3-4 ਸਾਲ ਹੋ ਗਏ।
ਮੂਡ ਹੀ ਖਰਾਬ ਕਰਤਾ ਮੇਰਾ।
ਅਸੀਂ ਨਹੀਂ ਇਹ ਕੰਮ ਕਰਨਾ, ਅਸੀਂ ਆਪਦੀ ਮਰਜ਼ੀ ਨਾਲ ਵਿਆਹ ਕਰਨਾ।
ਹਾਂ,
ਉਹ ਮੰਮਾ ਵਧੀਆ ਕੁੜੀ, ਬਹੁਤ ਪਿਆਰ ਕਰਦੀ ਆ, ਕੁੜੀ ਦੇ ਤੇ ਘਰੇ ਵੀ ਪਤਾ ਸਾਰਿਆਂ ਨੂੰ।
ਕੁੜੀ ਤੈਨੂੰ ਪਿਆਰ ਕਰਦੀ ਆ?
ਉਹ ਸਾਨੂੰ ਤਾਂ ਨਹੀਂ ਕਰਦੀ।
ਉਹ ਤੁਹਾਡਾ ਵੀ ਵਾਧੂ ਕਰਦੀ ਆ।
ਜਦੋਂ ਕਰੂਗੀ ਇੱਥੇ ਆਣ ਕੇ ਕਰੂ, ਫੇਰ ਪਤਾ ਲੱਗੂ ਸਾਨੂੰ।
ਆਹੋ, ਸਾਨੂੰ ਕੀ ਪਤਾ।
ਅਸੀਂ ਆਪਦੀ ਮਰਜ਼ੀ ਨਾਲ ਵਿਆਹ ਕਰਨਾ, ਤੈਨੂੰ ਨਹੀਂ ਕਰਾਉਣ ਦੇਣਾ ਆਪ।
ਮੈਂ ਤੇ ਕਿਹਾ ਚੱਲ ਤੁਸੀਂ ਪੜ੍ਹੇ ਲਿਖੇ ਆ, ਤੁਹਾਡੇ ਕੋਲੇ ਗੱਲ ਡਿਸਕਸ ਕਰਾਂ ਕਿ ਤੁਸੀਂ ਸਮਝੋਗੇ। ਉਹ ਯਾਰ ਵਧੀਆ ਕੁੜੀ ਆ, ਮੈਂ ਬਹੁਤ ਕਰਦੀ ਆ ਮੇਰੇ, ਮੈਨੂੰ ਨਹੀਂ ਪਤਾ, ਮੈਂ ਉਹਦੇ ਨਾਲ ਹੀ ਕਰਾਉਣਾ ਵਿਆਹ।
ਨਹੀਂ, ਅਸੀਂ ਨਹੀਂ ਉਹਦੇ ਨਾਲ ਕਰਾਉਣਾ।
ਨਹੀਂ ਪਤਾ ਨਹੀਂ ਤੇ ਫਿਰ ਸਾਨੂੰ ਦੱਸਦਾ ਕਿ ਤੂੰ ਹੁਕਮ ਚਲਾਉਣਾ ਵਾ? ਮੈਨੂੰ ਨਹੀਂ ਪਤਾ ਆਖੇ, ਨਾਲੇ ਜਿੱਦ ਕਰਦਾ ਵਾ ਤੇ ਨਾਲੇ ਦੱਸਦਾ ਵਾ।
ਤੂੰ ਸਾਡੇ ਨਾਲ ਫਰੈਂਕ ਕਰਦਾ, ਫਰੈਂਕ ਕਰਦਾ ਤੂੰ ਸਾਡੇ ਨਾਲ, ਕੁੜੀ ਵਧੀਆ, ਕੁੜੀ ਵਧੀਆ।
ਨਹੀਂ ਬੇਬੇ।
ਨਹੀਂ,
ਮੰਮਾ ਕਦੇ ਤਾਂ ਸਮਝ ਲਿਆ ਕਰੋ, ਅੱਗੇ ਮੈਂ ਕਦੇ ਕੋਈ ਗੱਲ ਕੀਤੀ ਆ ਸੱਚੀ? ਜੋ ਗੱਲ ਸੱਚੀ ਮੈਂ ਤੇ ਉਹੀ ਕਰਦਾ ਪਿਆ ਵਾਂ।
ਤੂੰ ਤਾਂ ਕਰਦਾ ਹੀ ਰਹਿਣਾ ਸਾਡੇ ਨਾਲ। ਮੈਂ ਤੈਨੂੰ ਦੱਸਤਾ ਵੀ ਅਸੀਂ ਤਾਂ ਆਪਦੀ ਮਰਜ਼ੀ ਦੀ ਕੁੜੀ ਨਾਲ ਕਰਨਾ।
ਅਸੀਂ ਆਪਦੀ ਮਰਜ਼ੀ ਨਾਲ ਵਿਆਹ ਕਰਨਾ ਤੇ ਤੂੰ ਉਹਦੇ ਨਾਲ ਕਰਾਉਣਾ ਤਾਂ ਸਾਡੇ ਘਰੇ ਨਾ ਵੜੀ।
ਹੈਂ
ਸਾਡੇ ਘਰੇ ਨਾ ਵੜੀ, ਜੇ ਤੂੰ ਉਸ ਕੁੜੀ ਨਾਲ ਵਿਆਹ ਕਰਾਉਣਾ ਤਾਂ ਸਾਡੇ ਘਰੇ ਨਾ ਵੜੀ। ਮੈਂ ਵੜਨ ਨਹੀਂ ਦੇਣਾ, ਤਾਂ ਖੁੰਡੀਆਂ ਤੇਰੀਆਂ ਗਿੱਟੇ ਛਾਂਗ ਦੂੰ ਮੈਂ।
ਬੇਬੇ ਸਮਝ ਲਿਆ ਕਰੋ ਕਦੇ ਤਾਂ ਯਾਰ।
ਨਹੀਂ, ਮੈਂ ਨਹੀਂ ਸਮਝਣਾ ਸਮਝਣਾ ਗਾ। ਸਾਰੀ ਉਮਰ ਗਵਾਲੀ ਵਿਆਹ ਕਰਨ ਨੂੰ ਸੋਚਦੇ ਆ ਤੇ ਮੈਂ ਖੁੰਡੀਆਂ ਨਾਲ ਤੇਰੇ ਗਿੱਟੇ ਭੰਨ ਦੂੰ ਜੇ ਤੂੰ ਉਹਦੇ ਨਾਲ ਵਿਆਹ ਕਰਾਇਆ ਤਾਂ।
ਗੱਲ ਵੇ, ਮੈਂ ਕਿਹਾ ਪਤਾ ਨਹੀਂ ਕੀ ਕਹਿਣ ਲੱਗਾ ਜ਼ਰੂਰੀ ਕੰਮ।
ਹਾਂ,
ਲੈ ਹੋਰ ਕੋਈ ਕੰਮ ਦਾ ਹੀ ਹੈ ਨਹੀਂ ਇਹਨੂੰ, ਇਹੀ ਜ਼ਰੂਰੀ ਕੰਮ।
ਉਹ ਯਾਰ ਮੈਂ ਕਿ ਤੁਹਾਡੇ ਕੋਲ ਹੀ ਗੱਲ ਕਰਨੀ ਆ, ਹੋਰ ਮੇਰਾ ਕਿਹੜਾ ਕੋਈ ਭੈਣ ਭਰਾ ਜਿਹਦੇ ਕੋਲੇ ਕਰਨੀ ਆ ਮੈਂ।
ਕੋਈ
ਤੈਨੂੰ ਦੱਸ ਦਿੱਤਾ ਬਸ, ਅਸੀਂ ਆਪਦੀ ਮਰਜ਼ੀ ਨਾਲ ਵਿਆਹ ਕਰਨਾ।
ਆ ਲੈਣ ਦੇ ਤੇਰੇ ਡੈਡੀ ਨੂੰ, ਦੱਸਦੀ ਆ ਮੈਂ ਤੇਰੇ ਡੈਡੀ ਨੂੰ ਬਈ ਆਹ ਫੁੱਲ ਖਿਲਾਉਂਦਾ ਫਿਰਦਾ ਇਹ।
ਅਸੀਂ ਉਹਦੇ ਕੋਲ ਗੱਲ, ਏਜੰਟ ਕੋਲ ਗੱਲ ਕਰਾਂਗੇ। ਫੋਟੋ ਕਰਾਈ ਫਿਰਦਾ, ਤਾਂਹੀਓ ਦੋ ਦੋ ਫੋਨ ਰੱਖਦਾ ਨਾ,
ਹਾਂ, ਤਾਂ ਹੀ ਤਾਂ ਇੰਨੇ ਇੰਨੇ ਦਿਨ ਉੱਥੇ ਰਹਿੰਦਾ ਇਹ।
ਤਾਂਹੀਓ ਇਕੱਲਾ ਪੈਂਦਾ ਇਹ ਜੇ ਕੰਮ ਕਰਨ ਦਾ ਮਾਰਾ।
ਉਹ ਯਾਰ ਨਹੀਂ।
ਨਹੀਂ ਨਹੀਂ, ਮੈਂ ਕਿਹਾ ਪਤਾ ਨਹੀਂ ਕੀ ਸਮਝ
ਮੰਮਾ ਕਦੇ ਤਾਂ ਸਮਝ ਲਿਆ ਕਰੋ,
ਨਹੀਂ ਨਹੀਂ, ਅਸੀਂ ਤਾਂ
ਆਈ ਆ।
ਮੇਰੀ ਜ਼ਿੰਦਗੀ ਦਾ ਸਵਾਲ ਆ।
ਵਿਆਹ ਆਪ ਕਰਨਾ।
ਸਾਡਾ ਵੀ ਨਾਨੀ, ਅਸੀਂ ਲੋਕਾਂ ਨੂੰ ਕਹਿੰਦੇ ਫਿਰਦੇ ਵੀ ਫਲਾਨਾ ਜਵਾਕ ਆਏ ਫਲਾਨਾ, ਐ ਨਹੀਂ ਪਤਾ ਸਾਡਾ ਆਪਦਾ ਹੀ ਹੱਥੋਂ ਨਿਕਲਦਾ ਫਿਰਦਾ।
ਪਤਾ ਮੈਂ ਕਿੰਨਾ ਕਰਦਾ ਤੇ ਉਹ ਵੀ ਕਿੰਨਾ ਕਰਦੀ ਆ ਮੇਰਾ।
ਹਾਂ, ਤੇ ਅਸੀਂ ਨਹੀਂ ਕਰਦੇਗੇ।
ਉਹ ਤੁਸੀਂ ਵੀ ਕਰਦੇ, ਉਹ ਵੀ ਬਹੁਤ ਕਰਦੀ ਮੇਰਾ।
ਹਾਂ, ਕਰਦੀ ਤੇਰਾ ਉਹ। ਤੈਨੂੰ 2 ਸਾਲਾਂ 'ਚ ਪਤਾ ਲੱਗ ਗਿਆ ਵੀ ਉਹ ਤੇਰਾ ਕਰਦੀ, ਤੇ
2 ਨਹੀਂ 3-4 ਸਾਲ ਹੋ ਗਏ ਆ।
ਅਸੀਂ ਜਿਹੜਾ 23 24 ਸਾਲਾਂ ਦਾ ਪਿਆਰ ਉਹ ਸਾਡਾ ਤੈਨੂੰ ਦੀਂਦਾ ਹੀ ਨਹੀਂਗਾ।
ਅਸੀਂ ਆਖਿਆ ਐਡਾ ਸਾਡਾ ਮੁੰਡਾ ਸਿਆਣਾ ਐ, ਵਾਅਦਾ ਕਰਦੇ ਤੇ ਮੈਂ ਗਰੰਟੀਆਂ ਦਿੰਦੇ ਫਿਰਦੇ ਲੋਕਾਂ ਨੂੰ, ਸਾਡਾ ਮੁੰਡਾ ਐਡਾ ਸਿਆਣਾ, ਐਡਾ ਮੁੰਡਾ, ਇਉਂ ਨਹੀਂ ਪਤਾ ਵੀ ਨਲਾਇਕ ਹੀ ਬਾਹਲਾ ਬਣ ਗਿਆ ਉਹ ਤਾਂ।
ਮੈਂ ਤੇ ਉਹਦੇ ਨਾਲ ਵਾਅਦਾ ਕਰੀ ਫਿਰਦਾ, ਤਾਂ ਹੀ ਮੈਂ ਤਿਆਰ ਆ ਅੱਜ। ਮੈਂ ਕਿਹਾ ਉਹਦੇ ਘਰਦਿਆਂ ਨਾਲ ਤੁਹਾਨੂੰ ਸਾਰਿਆਂ ਨੂੰ ਮਿਲਾਉਂਗਾ।
ਨਹੀਂ, ਅਸੀਂ ਨਹੀਂ ਕਿਸੇ ਨਾਲ ਮਿਲਣਾ, ਨਾ ਉਹਦੇ ਘਰਦਿਆਂ ਨੇ।
ਨਹੀਂ, ਤੇਰੇ ਵਾਅਦੇ ਵਾਅਦੇ ਆ, ਸਾਡੇ ਕੋਈ ਵਾਅਦੇ ਨਹੀਂ ਜਿਹੜੇ ਅਸੀਂ ਕਿਸੇ ਨਾਲ ਕੀਤੇ ਵੀ ਹਾਂ ਅਸੀਂ ਵੇਖਣ ਕੁੜੀ ਆਪਦੇ ਮਨਪਸੰਦ ਦੀ ਨਾਲ ਵਿਆਹ ਕਰਾਂਗੇ ਤੇਰਾ। ਸਾਡੇ ਕੋਈ ਵਾਅਦੇ ਨਹੀਂ, ਤੇਰੇ ਬਾਹਲੇ ਵਾਅਦੇ ਆ।
ਮੈਂ ਤੇ ਉਹਦੇ ਘਰ ਦੇ ਵੀ ਤਿਆਰ ਆ ਅੱਜ ਕਿ ਮਿਲਾਉਣਾ ਤੁਹਾਨੂੰ।
ਉਹਦੇ ਘਰ ਦੇ ਤਿਆਰ ਹੋਣਗੇ, ਅਸੀਂ ਨਹੀਂ ਤਿਆਰ, ਅਸੀਂ ਨਹੀਂ ਤਿਆਰ, ਉਹਦੇ ਘਰ ਦੇ ਤਿਆਰ ਹੋ ਹੀ ਰਹਿਣ।
ਤਿਆਰ
ਯਾਰ ਤੁਸੀਂ ਸਮਝਦੇ ਕਿਉਂ ਨਹੀਂ ਪਏ?
ਨਹੀਂ, ਅਸੀਂ ਨਹੀਂ ਸਮਝਦੇ ਇਸ ਦਾ ਵਿਆਹ।
ਘਰਦਿਆਂ ਦੀ ਤਾਂ ਆਪਦੇ ਬੱਚਿਆਂ ਦੀ ਖੁਸ਼ੀ 'ਚ ਹੀ ਖੁਸ਼ੀ ਹੁੰਦੀ ਆ, ਤੁਸੀਂ ਕਿਉਂ ਆਪਦੀਆਂ ਮਰਜ਼ੀਆਂ ਕਰੀ ਜਾਂਦੇ ਮੰਮਾ?
ਨਹੀਂ ਨਹੀਂ
ਅਸੀਂ ਆਈ ਮਰਜ਼ੀਆਂ ਕਰਦੇ ਹੁੰਨੇ ਆਪਦੇ, ਖੁਸ਼ੀ ਆ। ਮੈਂ ਕਿਹਾ ਪਤਾ ਨਹੀਂ ਜ਼ਰੂਰੀ ਕੰਮ ਕਿਹੜਾ, ਮੂਡ ਹੀ ਖਰਾਬ ਕਰਤਾ ਚੱਕ ਕੇ।
ਯਾਰ
ਹਾਂ,
ਮੈਨੂੰ ਨਹੀਂ ਪਤਾ ਮੰਮਾ, ਮੈਂ ਉੱਧਰ ਹੀ ਕਰਾਉਣਾ ਹੈ। ਹਾਂ ਤੁਸੀਂ ਜੋ
ਤੇ ਗਿੱਟੇ ਵੇਖੀ ਤੇਰੇ ਕਿਵੇਂ ਛਾਂਗਦੇ ਤੇਰੇ, ਬੜੀ ਸਹੀ ਤੂੰ ਘਰੇ, ਅਸੀਂ ਨੀ ਤੇਰਾ ਉੱਥੇ ਕਰਨਾ, ਅਸੀਂ ਤਾਂ ਆਪਦੇ ਮਨਪਸੰਦ ਦੀ ਕੁੜੀ ਨਾਲ ਹੀ ਕਰਨਾ ਵਿਆਹ।
ਮੈਂ ਤੇ ਕਿਹਾ ਸਮਝਣਗੇ, ਤੁਸੀਂ ਤਾਂ ਯਾਰ ਸਮਝਦੇ ਹੀ ਨਹੀਂ ਪਏ। ਮੈਂ ਉੱਥੇ ਹੀ ਕਰਾਉਣਾ ਯਾਰ। ਵਾਹ
ਨਹੀਂ, ਅਸੀਂ ਨਹੀਂ ਕਰਨਾ।
ਫਿਰ ਅਸੀਂ ਵੀ ਤੈਨੂੰ ਜ਼ਮੀਨ ਜਾਇਦਾਦ ਤੋਂ ਕੁਛ ਨਹੀਂ ਦੇਣਾ, ਕਰਾ ਲਾ ਜਾ, ਰਹਿ ਉਹਦੇ ਨਾਲ।
ਓਏ ਯਾਰ,
ਹਾਂ,
ਉਹ ਤੇ ਮੈਂ ਘਰਦਿਆਂ ਨੂੰ ਵੀ ਕਿਹਾ, ਉਹਦੇ ਘਰ ਦੇ ਵੀ ਵਿਚਾਰੇ ਵੀ, ਉਹਨਾਂ ਨੂੰ ਕਿਹਾ ਕਿ ਪਾਪਾ ਅੱਜ ਮੰਮੀ ਹੋਣੀ ਮਿਲਣਗੇ।
ਨਹੀਂ ਨਹੀਂ, ਉਹਦੇ ਘਰ ਦੇ ਵਿਚਾਰੇ ਆ ਤੇ ਅਸੀਂ ਨਹੀਂ ਵਿਚਾਰੇ। ਗੱਲਾਂ ਵੇਖ
ਮੈਨੂੰ ਤਾਂ ਐਂ ਤੁਸੀਂ ਸਮਝੋਗੇ, ਤੁਸੀਂ ਸਮਝਦੇ ਹੀ ਨਹੀਂ ਪਏ ਯਾਰ।
ਨਹੀਂ, ਅਸੀਂ ਨਹੀਂ ਸਮਝਣਾ, ਅਸੀਂ ਆਪਦੀ ਮਰਜ਼ੀ ਕਰਨੀ, ਤੂੰ ਆਪਦੀ ਮਰਜ਼ੀ ਕਰਦਾ ਨਾ ਤੇ ਅਸੀਂ ਆਪਦੀ ਮਰਜ਼ੀ ਕਰਨੀ।
ਹਾਂ ਸਮਝ।
ਓ ਯਾਰ,
ਤੁਰਿਆ ਫਿਰ ਲੈ ਕੇ ਉਹਦੀ ਫੋਟੋ।
ਮੈਂ ਤਾਂ ਪਤਾ ਨਹੀਂ ਕੀ ਵਿਖਾਉਣ ਲੱਗਾ।
ਓ ਯਾਰ ਸਮਝਦੇ ਕਿਉਂ ਨਹੀਂ ਪਏ ਯਾਰ ਤੁਸੀਂ? ਚਲੋ ਸਬਜ਼ੀ ਤੇ ਬਣਦੀ ਰਹੋ, ਉੱਠੋ ਤਿਆਰ ਹੋਵੋ। ਉਹਨਾਂ ਘਰਦਿਆਂ ਨੂੰ ਕਿਹਾ ਮੈਂ ਕੀ ਮੂੰਹ ਵਿਖਾਊਂਗਾ?
ਲੈ ਆਹ ਲੈ ਸਬਜ਼ੀ ਤੇ ਰੋਟੀਆਂ ਨਹੀਂ ਖਾਣੀਆਂ ਗੀਆਂ।
ਉਹ ਬੇਬੇ ਮੈਂ ਉਹਨਾਂ ਘਰਦਿਆਂ ਨੂੰ ਵੀ ਕਿਹਾ ਕਿਉਂ ਮੇਰੀ ਬੇਇੱਜ਼ਤੀ ਕਰਾਈ ਜਾਂਦੇ ਆ।
ਨਹੀਂ, ਅਸੀਂ ਨਹੀਂ, ਅਸੀਂ ਤੂੰ ਸਾਡੀ ਬੇਇੱਜ਼ਤੀ ਕਰਾਉਣਾ ਸਗੋਂ,
ਅਸੀਂ ਨਹੀਂ ਕਰਨੀ।
ਤਾਂ ਅਸੀਂ ਨਹੀਂ ਕਰਦੇ ਤੇਰੀ ਬੇਇੱਜ਼ਤੀ। ਕਿੱਥੋਂ ਤੇਰੀ ਪਹੁੰਚ ਆ ਤੇ ਕਿਵੇਂ ਤੂੰ ਬੇਇੱਜ਼ਤੀ ਕਰਾਉਂਦਾ ਫਿਰਦਾ ਫੋਟੋ ਲੈ ਕੇ।
ਨਹੀਂ, ਉਮਰ ਹੋ ਗਈ ਹੈ ਤੇਰੀ ਵਿਆਹ ਦੀ ਅਜੇ? ਹਜੇ ਜਵਾਕ ਤਾਂ ਤੂੰ ਹੈਗਾ।
ਹੋਰ ਮੈਂ 50 ਸਾਲਾਂ ਦਾ ਹੋ ਕੇ ਕਰਾਉਣਾ ਹੈ।
ਤੇ ਹੋਰ 30 ਸਾਲਾਂ ਦਾ ਤਾਂ ਹੋ ਜਾ ਹਜੇ, ਹੁਣੇ ਤੈਨੂੰ ਵਿਆਹ ਵਿਆਹ ਲੱਗੀ ਆ। ਕੰਮ ਕੋਈ ਕਾਰ ਨੀ ਗਾ, ਵਿਆਹ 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 ਵਿਆਹ।
ਜਿਹਦੀ
ਓ ਯਾਰ,
ਬਹਿ ਜਾ ਉੱਤੇ ਛਿੱਲਾਂ।
ਉਹ ਜੇ ਮੈਂ ਨਾ ਕਰਾਇਆ ਕੁੜੀ ਦੇ ਘਰਦਿਆਂ ਨੇ ਉਹਦਾ ਵਿਆਹ ਕਿਤੇ ਹੋਰ ਕਰ ਦੇਣਾ ਆ।
ਤੇ ਕਰ ਦੇਣ, ਕਰ ਦੇਣ, ਉਹਨਾਂ ਦਾ ਕਰਨਾ ਹੀ ਹੈ।
ਵਧੀਆ ਕਰ ਦੇਣ ਸਗੋਂ।
ਵਾਹ, ਕਰ ਦੇਣ ਸਗੋਂ ਚੰਗਾ ਹੋ ਜੂ।
ਹਾਂ,
ਮਹਾ ਮੈਂ ਰੌਲਾ ਪਾ ਕੇ ਮਿੰਨਤਾਂ ਤਰਲੇ ਕਰਕੇ ਉਹਦੇ ਘਰ ਦੇ ਬਣਾਏ ਆ।
ਨਹੀਂ ਤੇ ਤੂੰ ਮਿੰਨਤਾਂ ਤਰਲੇ ਕਾਹਤੋਂ ਕਰਨੇ? ਐਡਾ ਸੋਹਣਾ ਤੂੰ ਹੈਗਾ, ਤੈਨੂੰ ਕੁੜੀਆਂ ਦਾ ਘੱਟ ਆਖੇ ਮਿੰਨਤਾਂ ਤਰਲੇ। ਤੈਨੂੰ ਅਸੀਂ ਆਪੇ ਲੱਭ ਕੇ ਦੇਵਾਂਗੇ ਵਾਧੂ ਸੋਹਣੀ, ਨਾਲੇ ਜਿਹੜੀ ਸਾਰਿਆਂ ਦਾ ਪਿਆਰ ਕਰੂਗੀ ਤਾਂ।
ਉਹ ਵੀ ਸੋਹਣੀ ਆ, ਬਹੁਤ ਸੋਹਣੀ।
ਖੁੱਲੀ ਤੇਰੀ ਜਾਇਦਾਦ, ਘਰੇ ਤੇਰੇ ਗੱਡੀਆਂ ਚੱਲਣ, ਤੇ ਤੂੰ ਕਿਸੇ ਨਾਲ ਵਿਆਹ ਕਰਾਉਣਾ?
ਹਾਂ, ਮਿੰਨਤਾਂ ਕਰਦਾ ਫਿਰਦਾ ਲੋਕਾਂ ਦੀਆਂ।
ਮਿੰਨਤਾਂ ਕਰਦਾ ਤੂੰ ਕਿਸੇ ਦੀ, ਕਿਉਂ ਸਾਡੀਆਂ ਮਿੰਨਤਾਂ, ਉਹਨਾਂ ਦੀਆਂ ਮਿੰਨਤਾਂ ਕਰਦਾ ਤੂੰ?
ਕਰ ਲੈਣ ਜਿੱਥੇ ਕਰ।
ਉਹ ਮੈਂ ਪਿਆਰ ਕਰਦਾ ਯਾਰ, ਮੈਨੂੰ ਨਹੀਂ, ਮੈਂ ਉੱਥੇ ਹੀ ਵਿਆਹ ਕਰਾਉਣਾ, ਤੁਸੀਂ ਜੋ ਮਰਜ਼ੀ ਕਹੋ। ਮੈਂ ਤੇ ਕਿਹਾ ਮੰਨ ਜਾਣੇ, ਤੁਸੀਂ ਆਪ ਦਾ ਦੱਸ
ਨਹੀਂ, ਅਸੀਂ ਤਾਂ ਆਪਦੀ ਮਰਜ਼ੀ ਨਾਲ ਕਰ, ਨਹੀਂ, ਅਸੀਂ ਤਾਂ ਆਪਦੀ ਮਰਜ਼ੀ ਨਾਲ ਕਰਨਾ।
ਨਹੀਂ, ਗੱਲਾਂ ਵੇਖ ਕਰਦਾ।
ਨਾ ਤੇ ਜਾਓ ਤਿਆਰ।
ਇੱਕ ਤਾਂ ਅਸੀਂ ਮੁੰਡਾ ਵਿਆਹੁਣਾ ਵਾ, ਉਹ ਵੀ ਅਸੀਂ ਆਪਦੇ ਮਨਪਸੰਦ ਦੀ ਨਾਲ ਨਹੀਂ ਵਿਆਹੁਣਾ ਗਾ ਕਿ ਮੈਂ ਲੱਭ ਲਈ, ਲੱਭ ਲਈ ਆ ਤੂੰ ਜਾਂ ਕੱਲਾ ਹੀ ਵੇਖਿਆ, ਅਸੀਂ ਤਾਂ ਨਹੀਂ ਜਾਣਾ ਜੂਣਾ ਗਾ।
ਓਏ ਉਹਦੇ ਘਰ ਦੇ ਆਏ ਆ, ਤਿਆਰ ਹੋ ਜੋ, ਮਾੜਾ ਜਿਹਾ ਵੇਖ ਤੇ ਆਓ ਨਾਲ ਜਾ ਕੇ।
ਆਏ ਰਹਿਣ ਕਰਦੇ।
ਨਹੀਂ, ਅਸੀਂ ਨਹੀਂ ਜਾਣਾ ਗਾ, ਅਸੀਂ ਨਹੀਂ ਵੇਖਣੀ ਕੁੜੀ।
ਗੱਲਾਂ ਵੇਖ ਕਰਦਾ, ਮੇਰਾ ਤਾਂ ਮੂਡ ਹੀ ਖਰਾਬ ਹੋ ਗਿਆ। ਮੈਂ ਕਰਦੀ ਤੇਰੇ ਡੈਡੀ ਨੂੰ ਫੋਨ, ਖੇਤ ਗਏ ਉਹ ਤਾਂ ਵੀ ਆ ਵੇਖ ਲੈ ਤੇਰਾ,
ਉਹਨੂੰ ਕੀ ਪਤਾ ਕੀ ਲੱਛਣ ਕਰਦਾ ਫਿਰਦਾ।
ਤੇ ਡੈਡੀ ਜੀ,
ਆਹੋ ਤੇਰਾ ਲਾਡਲਾ।
ਹਾਂ,
ਉਹ ਤਾਂ ਕਹੂ ਇਹ ਵਿਚਾਰਾ ਭੋਲਾ ਭਾਲਾ, ਮੈਨੂੰ ਤਾਂ ਇਹ
ਇਹ ਮੇਰਾ ਪੋਤਾ, ਇਹ ਮੇਰਾ ਪੁੱਤ।
ਤੇ ਮੈਂ ਕਿਹੜਾ ਕੋਈ ਗਲਤ ਕੰਮ ਕਰਤਾ ਵਾ?
ਇਹ ਚੰਗਾ ਕਿਹੜਾ ਕੀਤਾ?
ਵਿਆਹ ਸਾਰੇ ਹੀ ਕਰਾਉਂਦੇ, ਕਿਹੜਾ ਮੈਂ ਇਕੱਲਾ ਹੀ ਨੇ ਕਰਾਉਣਾ?
ਤੇ ਘਰਦਿਆਂ ਦੀ ਮਰਜ਼ੀ ਨਾਲ ਕਰਾਉਂਦੇ ਅਗਲੇ ਵਿਆਹ।
ਓਏ ਅੱਜ ਕੱਲ੍ਹ ਸਾਰੇ ਲਵ ਮੈਰਿਜ ਹੀ ਕਰਾਉਂਦੇ।
ਹਾਂ
ਕਰਾਈ ਜਾਣ, ਲੋਕਾਂ ਮਗਰ ਲੱਗਣਾ।
ਆਹੋ, ਮਾਂ ਪਿਓ ਜਿਹੜਾ ਇੱਥੇ ਕਰੇ ਚੰਗਾ ਹੀ ਹੁੰਦਾ ਵਾ।
ਮੈਂ ਤੇ ਕਿਹਾ ਚਲੋ ਸਮਝਣਗੇ ਘਰ ਦੇ, ਤੇ ਤੁਸੀਂ ਬਾਹਾ ਆਪਦਾ ਹੀ।
ਹੂੰ, ਅਸੀਂ ਨਹੀਂ, ਅਸੀਂ ਤਾਂ ਆਪ ਲੱਭ ਕੇ ਕਰਾਂਗੇ।
ਉਹ ਚਲੋ ਤਿਆਰ ਹੋ ਜਾਓ। ਮੈਂ ਉਹਨਾਂ ਕਿਹਾ
ਅਸੀਂ ਨਹੀਂ ਹੋਣਾ ਤੇ ਅਸੀਂ ਰੋਟੀ ਪਾਣੀ ਕਰਨਾ, ਸਬਜ਼ੀ ਬਣਾਉਣੀ।
ਤੂੰ ਚਲੇ ਜਾ ਕੱਲਾ ਹੀ, ਭਾਜਾ ਕੱਲਾ ਚਲੇ ਜਾ।
ਆਹੋ
ਤੇ ਜਦੋਂ ਆਇਆ ਨਾ ਘਰੇ ਤੇ ਗਿੱਟੇ ਵੇਖੀ ਮੈਂ ਕਿਵੇਂ ਖੁੰਡੀ ਨਾਲ ਛਾਂਗਦੀ ਆ।
ਮੈਨੂੰ ਨਹੀਂ ਪਤਾ, ਮੈਂ ਫਿਰ ਚੰਡੀਗੜ੍ਹ ਜਾ ਕੇ ਰਹਿਣ ਲੱਗ ਪੈਣਾ, ਮੈਂ ਕੋਰਟ ਮੈਰਿਜ ਕਰਾ ਲੈਣੀ ਫਿਰ।
ਕਰਾ ਲਾ ਜਾ। ਇਸੇ ਇਸੇ ਦਿਨ ਵੱਲੋਂ ਤੈਨੂੰ ਜੰਮਿਆ ਵਾ ਵੀ ਇਹੀ ਤੂੰ ਸਾਨੂੰ ਸਿਲਾ ਦੇਵੇਂਗਾ।
ਤੁਸੀਂ ਕਿਹੜਾ ਮੰਨਦੇ ਪਏ ਆ?
ਸਾਰੀ ਕੀਤੇ ਕਿਰਾਏ ਤੇ ਬਸ ਲੋਕ ਕਹਿਣਗੇ ਫਿਰ ਵੀ ਹਰਮਨ ਬਹੁਤ ਚੰਗੇ ਕੰਮ ਕਰਦਾ।
ਹਰਮਨ ਕੀ, ਹਰਮਨ ਦੇ ਜਦੋਂ ਘਰ ਦੇ ਨਹੀਂ ਮੰਨਦੇ ਆ, ਹਰਮਨ ਕੀ ਕਰ,
ਸ਼ਾਦੀਆਂ ਦਿੰਦੇ ਸੀ ਅਸੀਂ ਤਾਂ ਤੇਰੀਆਂ, ਅਸੀਂ ਤਾਂ ਤੇਰੀਆਂ ਸ਼ਾਦੀਆਂ ਦਿੰਦੇ ਆ, ਤੂੰ ਸਾਡਾ ਜਲੂਸ ਹੀ ਕੱਢ ਕੇ ਰੱਖ ਦਿੱਤਾ।
ਹਾਂ,
ਜਾ ਚਲੇ ਜਾ, ਮੁੜ ਕੇ ਘਰੇ ਨਾ ਵੜੀ ਸਾਡੇ, ਜੇ ਜੇ ਕੰਮ ਕਰਨੇ ਆ ਤਾਂ।
ਸਾਨੂੰ ਖੁਸ਼ੀ ਡਰਾਵਾ ਦੇਈ ਵੀ ਮੈਂ ਘਰੇ ਨਹੀਂ ਆਉਂਦਾ, ਘਰੇ ਨਹੀਂ ਆਉਂਦਾ, ਨਹੀਂ ਆਉਂਦਾ ਨਾ ਸਹੀ
ਮੈਂ ਆਪਦਾ ਉੱਥੇ ਹੀ ਰਿਹਾ ਕਰਨਾ।
ਜਾ ਰਹਿ ਲਾਪਾ, ਜਾ ਰਹਿ ਲਾਪਾ, ਫੇਰ ਕੀ ਹੋ ਜਾਊਗਾ?
ਤੇ ਰਹਿ ਲਿਆ ਕਰ। ਆਹੋ, ਗੱਲਾਂ ਵੇਖ ਕਰਦਾ ਇਹ।
ਜਾ ਰਹਿ ਲਾਪਾ,
ਓ ਯਾਰ ਚੰਗਾ, ਮੈਂ ਚੱਲਿਆ ਯਾਰ।
ਜਾ ਜਾ ਘਰੇ ਵੜੇ ਚਿੰਤਾ ਵੇਖੀ ਤੇਰੇ ਕਿਵੇਂ ਪੈਂਦੀ।
ਆਈ ਸਹੀ ਤੂੰ ਫਿਰ ਕੰਮ ਕਰਦਾ ਸਹੀ।
ਚਲੋ ਠੀਕ ਆ, ਮੈਂ ਚੱਲਿਆ
ਕਿੱਥੇ ਚੱਲਿਆ ਤੂੰ?
ਛਿੱਤਰ ਫੜ ਲੈਣਾ ਜਦੋਂ ਮਾਰ ਮਾਰ ਕੇ ਤੇਰੇ ਬੂਥੇ ਲਾਲ ਕਰ ਦੇਣਾ ਮੈਂ।
ਯਾਰ। ਤੁਸੀਂ ਤੇ ਫਿਰ ਤੂੰ
ਫੜਾ ਉਰਾ ਗੱਡੀ ਦੀ ਚਾਬੀ।
ਕੁੰਜੀ ਖੋਹ ਲੈ ਤੇ ਜਾਣ ਦੇ ਜਿੱਥੇ ਜਾਂਦਾ ਇਹ, ਮੁੜ ਕੇ ਘਰੇ ਨਾ ਵੜੀ ਸਾਡੇ ਆਣ ਕੇ।
ਓਏ ਤੁਸੀਂ ਤਾਂ ਫਿਰ ਮੰਨਣਾ ਨਹੀਂ ਹੁੰਦਾ, ਦੱਸ।
ਅਸੀਂ ਨਹੀਂ ਮੰਨਣਾ ਗਾ, ਅਸੀਂ ਆਪਦੀ ਮਰਜ਼ੀ ਕਰਨੀ।
ਤੇਰਾ ਕਿਸੇ ਚੀਜ਼ ਕੋਈ ਹਿੱਸਾ ਨਹੀਂਗਾ, ਜਾ ਜਾ ਵੜ।
ਮੈਂ ਤਾਂ ਕਿਹਾ ਮੇਰੇ ਘਰ ਦੇ ਮੰਨ ਜਾਣਗੇ ਤੇ ਤੁਸੀਂ ਦੱਸ।
ਨਹੀਂ ਨਹੀਂ, ਅਸੀਂ ਤੂੰ ਲੈ ਕੇ ਕੰਮ ਕਰ ਲਾ।
ਨਹੀਂ, ਤੇਰੇ ਸਿਰ 'ਚ ਕੀ ਕਿਸੇ ਨੇ ਧੂੜਿਆ ਵਾ? ਕੀ ਧੂੜਿਆ ਤੇਰੇ? ਇੰਨਾ ਸਿਆਣਾ ਸੀਗਾ, ਤੈਨੂੰ ਕੀ ਹੋ ਗਿਆ ਤੇਰੀ ਮੱਤ ਨੂੰ? ਹੈਂ?
ਤੂੰ ਤਾਂ ਸਾਡੇ ਵੀ ਬੇਇੱਜ਼ਤੀ ਕਰਾ ਦਿੱਤੀ ਨਾਲ।
ਯਾਰ ਬੇਇੱਜ਼ਤੀ ਕੀ ਆ, ਤੁਸੀਂ ਜਦੋਂ ਮੰਨਦੇ ਹੀ ਨਹੀਂ ਪਏਗੇ।
ਮੰਨਦਾ ਤਾਂ ਤੂੰ ਨੀ ਗਾ ਸਾਡਾ, ਤੂੰ ਕਹ ਵੀ ਚੱਲ ਠੀਕ ਆ, ਮਾਂ ਪਿਓ ਨੇ
ਐਵੇਂ ਠੀਕ ਆ, ਪਿਆਰ ਕਰਦਾ ਐ ਕਿਵੇਂ ਕਹਦਾ ਠੀਕ ਆ।
ਪਿਆਰ ਕਰ, ਤੇਰਾ ਪਿਆਰ ਹੋ ਗਿਆ ਤੇ ਸਾਡਾ ਕੋਈ ਪਿਆਰ ਨਹੀਂ।
ਉਹ ਮੰਮਾ
ਜਿਹੜਾ ਪਿਆਰ ਪਾਲ ਕੇ ਐਡਾ ਵੱਡਾ ਕੀਤਾ ਤੈਨੂੰ। ਮੈਂ ਨਹੀਂ ਦੇਣੀ ਚਾਬੀ ਚੁੱਬੀ ਕੋਈ ਨਹੀਂ ਤੇਰੇ ਇਸ ਘਰ 'ਚ ਤੇਰਾ ਹਿੱਸਾ।
ਚਾਬੀ ਦਿਓ ਗੱਡੀ।
ਕੋਈ ਤੇਰੀਆਂ ਗੱਡੀਆਂ ਗੁੱਡੀਆਂ ਨਹੀਂ ਗਈਆਂ, ਤੂੰ ਪੈਦਲ ਜਾਇਆ ਕਰ ਜਿੱਥੇ ਜਾਣਾ ਹੁੰਦਾ।
ਮੈਂ ਬੱਸ ਤੇ ਚਲੇ ਜਾਊਂਗਾ।
ਜਾ ਚਲੇ ਜਾ, ਬੱਸ ਤੇ ਚਲੇ ਜਾ, ਜਾ। ਮੁੜ ਕੇ ਆਇਆ ਨਾ ਬੱਸ।
ਕਿ ਕੀ ਯਾਰ ਦੱਸ।
ਹਾਂ,
ਤੇ ਇਹਨੇ ਕੀ ਗਵਾਇਆ? ਇਹਦੇ ਮਾਰਦਾ ਠੁੱਡਾ, ਇਹ ਵੀ ਟੁੱਟ ਜਾਣਾ ਵਾ। ਜਾਣਾ ਇਹਨੇ, ਐਡਾ ਵੱਡਾ ਹੋ ਗਿਆ।
ਮੈਨੂੰ ਚਾਬੀ ਦਿਓ ਮੈਨੂੰ।
ਮੈਂ ਨਹੀਂ ਦੇਣੀ। ਤੇਰਾ ਕਿਸੇ ਚੀਜ਼ 'ਚ ਕੋਈ ਹਿੱਸਾ ਨਹੀਂਗਾ।
ਆਏਂ ਕਿਵੇਂ ਨਹੀਂ ਹਿੱਸਾ?
ਆਈ ਆ, ਜਿਵੇਂ ਤੂੰ ਚੱਲੇਗਾ ਉਵੇਂ ਹੀ ਅਸੀਂ
ਮੈਂ ਲੈ
ਜਦੋਂ ਤੂੰ ਆਪਦੀ ਆਪਦੀ ਮਰਜ਼ੀ ਕਰਦਾ ਤੇ ਅਸੀਂ ਵੀ ਆਪਦੀ ਮਰਜ਼ੀ ਕਰਨੀ ਆ।
ਚੱਲਾਂਗੇ। ਆਏ ਕਿਵੇਂ ਆਏ? ਅੱਗੋਂ ਬੋਲਦਾ, ਤੈਨੂੰ ਸ਼ਰਮ ਨਹੀਂ ਆਉਂਦੀ ਵੀ ਮੈਂ ਕਿਵੇਂ ਗੱਲ ਕਰਦਾ ਵੱਡਿਆਂ ਨਾਲ?
ਯਾਰ ਤੁਸੀਂ ਫਿਰ ਗੱਲ ਹੀ ਨਹੀਂ ਮੰਨਦੇ ਪਏ।
ਕੀ ਨਹੀਂ ਮੰਨ, ਤੂੰ ਨਹੀਂ ਮੰਨਦਾਗਾ।
ਸਾਰੀਆਂ ਗੱਲਾਂ ਅੱਜ ਤੱਕ ਨਹੀਂ ਮੰਨੀਆਂ ਤੁਹਾਡੀਆਂ।
ਕੀ ਮੰਨਿਆ ਤੂੰ? ਇਹ ਮੇਨ ਗੱਲ ਤਾਂ ਇਹੀ ਆ ਵੀ ਅਸੀਂ ਲੱਭਾਂਗੇ ਕੁੜੀ ਤੇਰੇ ਵਾਸਤੇ। ਅਸੀਂ ਤਾਂ ਲੋਕਾਂ ਨੂੰ ਕਹੀ ਜਾਂਦੇ ਵੀ ਸਾਡਾ ਮੁੰਡਾ ਏਡਾ ਸਿਆਣਾ, ਏਡਾ ਸਿਆਣਾ, ਸਾਡੇ ਕਹਿਣ 'ਚ ਸਿਆਣਾ ਸਵਾਹ ਸਿਆਣਾ ਵਾ।
ਤੇ ਸਿਆਣਾ ਹੀ ਆ।
ਜਿੱਦ ਕਰੀ ਜਾਣਾ, ਜਿੱਦ ਕਰੀ ਜਾਣਾ, ਮੂਡ ਹੀ ਖਰਾਬ ਕਰਤਾ। ਮੈਂ ਕਿਹਾ ਘਰੋਂ ਆ ਬਤਾਊਂ ਏਡੇ ਸੋਹਣੇ ਲੱਗੇ, ਮੈਂ ਕਿਹਾ ਬਣਾਵਾਂਗੇ ਵਧੀਆ ਸਬਜ਼ੀ, ਤੇ ਮੂਡ ਹੀ ਖਰਾਬ ਕਰਤਾ ਵਾ।
ਉਹ ਜੈਦ ਨਹੀਂ, ਉਰੇ ਆਓ, ਤੁਹਾਨੂੰ ਇੱਕ ਚੀਜ਼ ਦਿਖਾਉਣ। ਉਹ ਦੇਖੋ ਕੋਠੇ ਤੇ
ਕੀ ਆ?
ਹੀਰਾ।
ਵੇ ਕੁੱਤੇ ਕੰਜਰਾ, ਵੇਖ ਲੈ। ਮੈਂ ਕਿਹਾ ਕਿਤੇ ਪ੍ਰੈਂਕ ਤਾਂ ਨਹੀਂ ਕਰਦਾਗਾ। ਹਾਂ, ਐਵੇਂ ਸਾਡਾ ਦਿਲ ਕੱਢਣਾ ਲਿਆ। ਮੈਂ ਵੀ ਕਿਹਾ ਵੀ ਇਹੋ ਜਿਹਾ ਤਾਂ ਨਹੀਂ। ਆ
ਹੀਰੇ, ਹਾਏ ਕਰ ਦੋ, ਹਾਏ। ਓ ਹੀਰੇ ਨੂੰ ਮੈਂ ਕਿਹਾ ਅੱਜ ਆਪਾਂ
ਤੇਰੇ ਵੀ ਛਿੱਤਰ ਪੈਣ ਵਾਲੇ ਆ ਤੇਰੇ ਬਾਂਦਰਾ।
ਅੱਜ ਮੈਂ ਕਿਹਾ ਪ੍ਰੈਂਕ ਕਰਨਾ ਨਾ। ਹਾਂ, ਮੈਂ ਕਿਹਾ ਅੱਜ ਪ੍ਰੈਂਕ ਕਰਨਾ ਨਾ ਆਪਾਂ ਘਰਦਿਆਂ ਨੂੰ ਪਤਾ ਲੱਗਣ ਦੇਣਾ, ਨਾ ਆਪਾਂ ਆਡੀਅੰਸ ਨੂੰ ਪਤਾ ਲੱਗਣ ਦੇਣਾ।
ਵੇਖ ਲਾ ਤੂੰ।
ਲੁਕੋ ਕੇ ਹੀਰੇ ਨੂੰ ਬਿਠਾਇਆ। ਬੇਬੇ, ਪ੍ਰੈਂਕ ਹੋ ਗਿਆ ਤੁਹਾਡੇ ਨਾਲ।
ਹਾਂ, ਹੋ ਗਿਆ ਪ੍ਰੈਂਕ ਸਾਡੇ ਨਾਲ।
ਆ ਫੜ ਚਾਬੀ। ਆ ਇਹੋ ਜਿਹੀਆਂ ਗੱਲਾਂ ਕਰੀ ਵੀ ਨਾ। ਇਹ ਤਾਂ ਪ੍ਰੈਂਕ ਹੀ ਸੀ ਨਾ, ਤੇ ਅਸੀਂ ਐ ਕਰਨਾ ਵੀ ਨਹੀਂ ਜੇ ਤੂੰ ਕਵੇਂ ਨਾ ਵੀ ਮੈਨੂੰ।
ਤੇ ਇਦਾਂ ਮੈਂ ਕਰ ਸਕਦਾ?
ਹਾਂ, ਨਹੀਂ ਨਹੀਂ, ਤੂੰ ਇਹ ਕਰੀ ਵੀ ਨਾ।
ਕਰ ਸਕਦਾ।
ਅਸੀਂ
ਹਾਏ ਬੇਬੇ, ਉਧਰ ਹਾਏ ਕਰੋ,
ਮੈਂ ਇਹਦੇ ਕਿੱਥੇ ਮੈਂ ਭੰਨਣੇ ਜਿਹੜੇ
ਹਾਏ।
ਮੈਂ ਨਹੀਂ ਆਏ ਹੋਏ ਕਰਨਾ ਇਹੋ ਜਿਹੇ ਨਾ ਸਾਡੇ ਨਾਲ ਕਰਿਆ ਕਰ ਪ੍ਰੈਂਕ।
ਪੁੱਠੇ ਕੰਮ। ਹਾਂ,
ਜਿਹੜਾ ਦਿਲ ਹੀ ਕੱਢ ਦਵੇ ਪ੍ਰੈਂਕ, ਇਹ ਕੋਈ ਪ੍ਰੈਂਕ ਹੁੰਦਾ ਵਾ?
ਓਏ, ਅੱਜ ਵਾਲਾ ਸਿਰਾ ਹੀ ਲੱਗ ਗਿਆ। ਕਹਿੰਦੇ ਤੈਨੂੰ ਹਿੱਸਾ ਨਹੀਂ ਦੇਣਾ ਅਸੀਂ, ਦੱਸ।
ਤੇ ਹੋਰ
ਅੱਗੇ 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 ਬੜੇ ਹਿੱਸੇ ਦਿੱਤੇ ਹੋਏ।
ਤੋਰ ਨਹੀਂ ਤੇ ਜਿਹੜੇ ਤੂੰ ਕੰਮ ਇਹੋ ਜਿਹੇ ਕਰੇਂਗਾ ਤੇ ਦੇਵਾਂਗੇ ਕੋਈ ਹਿੱਸਾ ਤੈਨੂੰ?
ਕਿਵੇਂ ਲੱਗਾ ਪ੍ਰੈਂਕ?
ਤੇ ਸਾਰਾ ਤਾਂ ਤੇਰਾ ਹੀ ਆ ਸਾਰਾ ਕੁਛ।
ਆਹੋ।
ਹੀਰੇ, ਉਰੇ ਆ, ਥੱਲੇ ਆ ਯਾਰ, ਬਹੁਤ ਲੁੱਕ ਲੁੱਕ ਕੇ ਬਣਾ ਲਿਆ, ਥੱਲੇ ਆ। ਆਓ ਜੀ, ਉਧਰ ਆ ਗਿਆ ਹੀਰਾ, ਛਾ ਗਿਆ ਹੀਰਾ ਤੇ ਵਲੌਗ ਬਣਾ ਗਿਆ ਹੀਰਾ ਚੋਰੀ ਚ।
ਨਹੀਂ, ਮੈਨੂੰ ਤਾਂ ਤੁਸੀਂ ਡਰਾ ਹੀ ਦਿੱਤਾ। ਨਾ ਮੈਨੂੰ ਕੋਈ ਕੈਮਰਾ ਦਿਸਿਆ, ਨਾ ਮੈਨੂੰ ਹੀਰਾ ਦਿਸਿਆ। ਮੈਂ ਕਿਹਾ ਕਿਤੇ ਸੱਚੀ ਮੁੱਚੀ ਤੂੰ ਐਂ ਕਰਦਾ। ਮੇਰੇ ਦਿਲ ਦੀ ਹਾਰਟ ਬੀਟ ਵੇਖ ਤੂੰ ਕਿਵੇਂ ਵਧੀ ਪਈ ਆ, ਅਟੈਕ ਆਉਣ ਵਾਲਾ ਹੋ ਗਿਆ ਮੈਨੂੰ।
ਚੱਲ ਕੋਈ ਨਾ। ਨਹੀਂ ਨਹੀਂ, ਨਹੀਂ,
ਇਹੋ ਜਿਹੇ ਨਾ ਸਾਡੇ ਨਾਲ ਕਰਿਆ ਕਰ ਤੂੰ ਪ੍ਰੈਂਕ ਪ੍ਰੂੰਕ। ਹਾਂ,
ਸੌਰੀ ਬੇਬੇ।
ਮੇਰਾ ਤਾਂ ਆਪਦਾ ਪੀਪੀ ਵਧਿਆ ਪਿਆ, ਮੈਂ ਤਾਂ ਕੁਰਸੀ ਤੋਂ ਡਿੱਗਣ ਵਾਲੀ ਬਣੀ ਤੇਰੀਆਂ ਗੱਲਾਂ ਸੁਣ ਸੁਣ ਕੇ।
ਅਸੀਂ
ਗੱਲ ਬਸ ਕਰੋ, ਪ੍ਰੈਂਕ ਸੀ, ਵੀਡੀਓ ਸੀ।
ਪ੍ਰੈਂਕ ਸੀਗਾ। ਹੀਰਾ ਵੀ ਕੁੱਟਣ ਵਾਲਾ, ਕਿੱਥੇ ਲੁਕੋ ਕੇ ਤੂੰ ਰੱਖਿਆ ਕੈਮਰਾ?
ਓਏ ਉਹ ਦਿੱਤੇ ਹੀ।
ਆਹੋ, ਮੈਂ ਇੱਥੇ ਆਸੇ ਪਾਸੇ ਮੈਂ ਕਿਹਾ
ਉਹ ਸੀ ਸਾਡੀ ਖੂਫੀਆ ਮੋਰੀ। ਚੱਲ ਮੰਨ ਜੋ।
ਨਹੀਂ, ਅਸੀਂ ਨਹੀਂ ਮੰਨਣਾ, ਪਰਾਂ ਹੋ ਜਾ ਤੂੰ, ਇਹੋ ਜਿਹੇ ਨਾ ਸਾਡੇ ਨਾਲ ਕਰਿਆ ਕਰ ਗੱਲਾਂ।
ਮੈਂ ਸੋਹਣੇ ਸੋਹਣੇ ਸੂਟ ਲਿਆ ਕੇ, ਸੂਟ ਲਿਆ ਕੇ ਦੋ ਸੋਹਣੇ ਸੋਹਣੇ।
ਨਹੀਂ, ਅਸੀਂ ਨਹੀਂ ਮੰਨਣਾ ਮੁੰਨਣਾ। ਨਹੀਂ, ਰਹਿਣ ਦੇ।
ਸਾਨੂੰ ਸੂਟਾਂ ਦੀ ਕੋਈ ਲੋੜ ਨਹੀਂ, ਅੱਜ ਤਾਂ ਤੇਰੀ ਲੋੜ ਆ।
I love you,
ਅਸੀਂ ਤਾਂ ਚੱਜ ਦੀ ਕੁੜੀ ਲਵਾਂਗੇ, ਆਪਦੀ ਮਰਜ਼ੀ ਨਾਲ ਵਿਆਹ ਕਰਾਂਗੇ।
I love you.
ਲਵ ਜੂ ਦੇਵੇ, ਲਵ ਜੂ ਲਵ ਜੂ, ਅਸੀਂ ਨਹੀਂ ਮੰਨਣਾ ਮੁੰਨਣਾ, ਫੇਰ ਨਾ ਕਿ ਸੂਟਾਂ।
ਉਹ ਵੀਡੀਓ ਹੀ ਵਲੌਗ ਸੀ।
ਨਹੀਂ, ਰਹਿਣ ਦੇ ਤੂੰ, ਇਹੋ ਜਿਹਾ ਨਾ ਸਾਡੇ ਨਾਲ ਕਰਿਆ ਕਰ।
ਲਓ ਵੀ,
ਅਗਲੇ ਨੂੰ ਭਲਾ ਅਟੈਕ ਹੋ ਜੇ।
ਹਾਂ,
ਲਓ ਵੀ, ਇਹ ਸੱਜਣੋ ਪ੍ਰੈਂਕ ਸੀਗਾ ਇੱਕ ਛੋਟਾ ਜਿਹਾ। ਸੋ ਤੁਹਾਡੇ ਨਾਲ ਹੀ ਪ੍ਰੈਂਕ ਕਰਤਾ ਅੱਜ, ਨਹੀਂ ਤਾਂ ਆਪਾਂ ਪਹਿਲੇ ਦੱਸ ਦਿੰਦੇ ਹੁੰਦੇ ਕਿ ਘਰਦਿਆਂ ਨਾਲ ਪ੍ਰੈਂਕ ਕਰਨਾ। ਮੈਂ ਕਿਹਾ ਕਿ ਥੋੜਾ ਜਿਹਾ ਸਸਪੈਂਸ ਜ਼ਰੂਰ ਰੱਖਿਆ ਜਾਵੇ, ਨਾਲੇ ਤੁਹਾਡਾ ਨਾ ਘਰਦਿਆਂ ਨਾਲ ਤੇ ਸਸਪੈਂਸ ਜਿਹੜਾ ਹੈਗਾ ਸੀ ਉਹ ਵੇਖ ਹੀ ਲਿਆ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਵਲੌਗ ਕਿੱਦਾਂ ਦਾ ਲੱਗਾ।
ਨਹੀਂ, ਜੇ ਹੈਗੀ ਕੁੜੀ ਦੱਸ ਦਿਓ ਮਾੜਾ ਜਿਹਾ। ਨਹੀਂ ਨਹੀਂ, ਦੱਸੋ ਦੱਸੋ ਕੁੜੀ।
ਸੋ ਕੋਈ ਨਾ, ਇਹਨਾਂ ਨੂੰ ਆਪਾਂ ਮਨਾ ਲੈਣਾ, ਗੁੱਸੇ ਆ ਗੁੱਸੇ, ਕੋਈ ਨਾ ਮਨਾ ਲਾਂਗੇ ਆਪਾਂ। ਮੰਨ ਜਾਓਗੇ ਨਾ ਮੰਮੀ?
ਅਸੀਂ ਨਹੀਂ ਮੰਨਣਾ,
ਹੈਂ,
ਕਿਉਂ ਮੰਨੀਏ?
ਅਸੀਂ ਨਹੀਂ ਮੰਨਣਾ ਮੁੰਨਣਾ।
ਅਸੀਂ ਨਹੀਂ ਮੰਨਣਾ ਮੁੰਨਣਾ।
ਕੋਈ ਨਾ, ਇਹਨਾਂ ਨੂੰ ਮਨਾ ਲਾਂਗੇ, ਕੋਈ ਨਾ ਅਗਲੇ ਵਲੌਗ ਤੱਕ ਮਨਾ ਲਾਂਗੇ, ਨਹੀਂ ਤੇ ਸਾਡੇ ਵਲੌਗ ਵਿੱਚ ਹੀ ਰਹਿ ਜਾਣੇ। ਸੋ ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਪ੍ਰੈਂਕ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਲੱਗਾ। ਸੋ ਬਾਕੀ ਸੱਜਣੋ ਗੱਲ ਸੁਣੋ, ਪ੍ਰੈਂਕ ਹੀ ਸੀ, ਸੀਰੀਅਸ ਨਾ ਲੈ ਜਿਓ, ਇਹ ਜਸਟ ਪ੍ਰੈਂਕ ਸੀ ਨਾਰਮਲ।
ਟੈਂਚੀ ਤੋਂ ਬਾਹਰ ਕੱਢੇ ਚੱਲੋ।
ਸੋ ਕਿਸੇ ਨੇ ਘਰਦਿਆਂ ਦੇ ਬਰਖਲਾਫ ਨਹੀਂ ਜਾਣਾ ਜੇ, ਇਹ ਸਿਰਫ ਤੁਹਾਨੂੰ ਦੱਸ ਰਹੇ ਹਾਂ ਪ੍ਰੈਂਕ ਸੀ, ਐਂਟਰਟੇਨਮੈਂਟ ਲਈ ਸੀ। ਸੋ ਗੁੱਸਾ ਨਹੀਂ ਕਰਨਾ ਮੰਮੀ,
ਕਰਾਂਗੇ ਗੁੱਸਾ।
ਅਸੀਂ ਮਨਾ ਲਾਂਗੇ ਜੀ। ਓਕੇ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਟੈਚੀ ਅੰਦਰ ਰੱਖ ਦਈਏ, ਟੈਚੀ ਵੀ ਖਾਲੀ ਲੈਣ ਤੇ ਇਹਦਾ ਵਿਚਾਰੀ ਦਾ ਕੀ ਕਸੂਰ।
ਉਹ ਤਾਂ ਬੰਦ ਕਰ।
ਓਕੇ ਜੀ, ਬਾਏ ਬਾਏ।